ਸਾਡੇ ਲਈ ਇਹ ਆਜ਼ਾਦੀ ਦੇ ਜਸ਼ਨ ਨਹੀਂ, ਸਾਡਾ ਤਾਂ ਇਸ ਦਿਨ ਉਜਾੜਾ ਹੋਇਆ ਸੀ। ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਜਿੰਨੇ ਵੀ ਬੇਬੇ ਬਾਪੂ ਉੱਨੀ ਸੌ ਸੰਤਾਲੀ ਦੇ ਚਸ਼ਮਦੀਦ ਗਵਾਹ ਨੇ ਤੇ ਅਜੇ ਜਿਉਂਦੇ ਨੇ, ਉਹ ਸਾਰੇ ਇਹੀਓ ਕੁਝ ਬੋਲਦੇ ਨੇ। ਉਹ ਸਾਰੇ ਕਹਿੰਦੇ ਨੇ, ਯਾਰ ਸਾਡੇ ਕੋਲ ਪੰਦਰਾਂ ਅਗਸਤ ਨੂੰ ਭੰਗੜੇ ਨਾ ਪਾਓ, ਜਸ਼ਨ ਨਾ ਵਜਾਓ, ਢੋਲ ਨਾ ਵਜਾਓ, ਕਿਉਂਕਿ ਸਾਡੇ ਲਈ ਇਹ ਆਜ਼ਾਦੀ ਨਹੀਂ, ਉਜਾੜਾ ਸੀ। ਉਹ ਕਹਿੰਦੇ ਅੰਗਰੇਜ਼ਾਂ ਨੇ ਆਪਦੀ ਪਾੜੋ ਤੇ ਰਾਜ ਕਰੋ ਦੀ ਨੀਤੀ ਲਾਗੂ ਕਰ ਲਈ ਤੇ ਕੁਰਸੀ ਦੇ ਭੁੱਖੇ ਨੇਤਾਵਾਂ ਨੇ ਕੁਰਸੀਆਂ ਸਾਂਭ ਲਈਆਂ ਤੇ ਸਾਡੇ ਵਿੱਚ ਧਾਰਮਿਕ ਨਫ਼ਰਤ ਦਾ ਜ਼ਹਿਰ ਘੋਲ ਕੇ ਸਾਡੇ ਲੱਖਾਂ ਪਰਿਵਾਰ ਉਜਾੜ ਦਿੱਤੇ ਗਏ, ਸਾਡੇ ਭਰੇ ਭਰਾਏ ਘਰ ਸਾਥੋਂ ਖੋਹ ਲਏ ਗਏ, ਸਾਡੇ ਟੱਬਰਾਂ ਦੇ ਟੱਬਰ ਮਾਰ ਦਿੱਤੇ ਗਏ। ਵੀਹ ਲੱਖ ਤੋਂ ਵੱਧ ਬੰਦਾ ਉੱਨੀ ਸੌ ਸੰਤਾਲੀ ਵੇਲੇ ਉਹ ਕਹਿੰਦੇ ਸਾਡਾ ਮਾਰਿਆ। ਉਹ ਕਹਿੰਦੇ ਸਾਡੇ ਲਈ ਇਹ ਖੁਸ਼ੀਆਂ ਦਾ ਤੇ ਜਸ਼ਨਾਂ ਦਾ ਦਿਨ ਹੋ ਹੀ ਨਹੀਂ ਸਕਦਾ, ਸਾਡੇ ਲਈ ਤਾਂ ਇਹ ਉਜਾੜੇ ਦਾ ਦਿਨ ਸੀ। ਹੁਣ ਤੁਸੀਂ ਦੱਸਿਓ ਕੀ ਉਹ ਬੇਬੇ ਬਾਪੂ ਸੱਚ ਬੋਲਦੇ ਨੇ ਜਾਂ ਝੂਠ ਬੋਲਦੇ ਨੇ? ਉਹਨਾਂ ਦੇ ਅੰਦਰੋਂ ਸੱਚੀਓ ਇਹ ਹੂਕ ਨਿਕਲਦੀ ਆ, ਇਹ ਦਰਦ ਨਿਕਲਦਾ, ਕਿਉਂਕਿ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਵਿੱਚ ਜਦੋਂ ਲਕੀਰ ਮਾਰ ਕੇ ਭਰੇ ਭਰਾਏ ਘਰ ਛੱਡ ਕੇ ਅਸਮਾਨ ਵੀ ਉਵੇਂ ਛੱਡਣਾ ਪਿਆ, ਪਸ਼ੂਆਂ ਨੂੰ ਪੱਠੇ ਪਾਏ ਬਿਨਾਂ ਉਵੇਂ ਛੱਡ ਕੇ ਭੱਜਣਾ ਪਿਆ, ਆਪਣੇ ਬੱਚੇ ਵੀ ਕਈਆਂ ਨੂੰ ਉੱਥੇ ਹੀ ਛੱਡਣੇ ਪਏ, ਕਿਉਂਕਿ ਧਾਰਮਿਕ ਤੇ ਫਿਰਕਾ ਪ੍ਰਸਤੀ ਦੀ ਨਫ਼ਰਤ ਦਾ ਜ਼ਹਿਰ ਗੰਦੀਆਂ ਸਿਆਸਤਾਂ ਨੇ ਇੰਨਾ ਜ਼ਿਆਦਾ ਘੋਲ ਦਿੱਤਾ ਸੀ, ਖੂਨ ਦੇ ਪਿਆਸੇ ਬਣਾ ਦਿੱਤੇ ਗਏ ਸੀ ਸਾਰੇ। ਭਰੇ ਭਰਾਏ ਘਰ ਛੱਡ ਕੇ, ਜੇ ਕਿਸੇ ਦਾ ਕੋਈ ਜੀ ਖੇਤ ਗਿਆ ਹੋਇਆ ਸੀ, ਬਹੁਤ ਪਰਿਵਾਰਾਂ ਨੂੰ ਉਹਨਾਂ ਨੂੰ ਵੀ ਛੱਡ ਕੇ ਭੱਜਣਾ ਪਿਆ। ਇੱਕ ਦੂਜੇ ਦੀਆਂ ਔਰਤਾਂ ਚੱਕੀਆਂ ਗਈਆਂ, ਬਲਾਤਕਾਰ ਹੋਏ, ਵੱਢਿਆ ਗਿਆ, ਟ੍ਰੇਨਾਂ ਭਰ ਭਰ ਕੇ ਲਾਸ਼ਾਂ ਦੀਆਂ ਇਧਰੋਂ ਉਧਰ ਤੇ ਉਧਰੋਂ ਇਧਰ ਭੇਜੀਆਂ ਗਈਆਂ। ਸੱਚਮੁੱਚ ਇਹ ਇੱਕ ਦਰਦਨਾਕ ਮੰਜ਼ਰ ਸੀ। ਅੰਮ੍ਰਿਤਾ ਪ੍ਰੀਤਮ ਦੀ ਉਹ ਹੂਕ ਕਿ ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਇੱਕ ਰੋਈ ਸੀ ਧੀ ਪੰਜਾਬ ਦੀ, ਤੈਂ ਲਿਖ ਲਿਖ ਮਾਰੇ ਵੈਨ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਕਹਿਣ। ਉੱਠ ਦਰਦ ਮੰਦਾਂ ਦਿਆ ਦਰਦੀਆ, ਤੱਕ ਉੱਠ ਆਪਣਾ ਪੰਜਾਬ, ਅੱਜ ਬੇਲੇ ਲਾਸ਼ਾਂ ਵਿਛੀਆਂ ਤੇ ਲਹੂ ਦੀ ਭਰੀ ਚਨਾਬ। ਸੱਚਮੁੱਚ ਇਹ ਮੰਜ਼ਰ ਸੀ, ਇਹ ਸੀਨ ਸੀ। ਨਦੀਆਂ, ਨਹਿਰਾਂ ਤੇ ਦਰਿਆ ਲਹੂ ਦੇ ਨਾਲ ਭਰੇ ਸੀ। ਮੇਰੇ ਕੋਲ ਹੁਣ ਤੱਕ ਸੈਂਕੜੇ ਚਸ਼ਮਦੀਦ ਬਾਪੂਆਂ ਨੇ ਇਹ ਦੱਸਿਆ ਕਿ ਨਹਿਰਾਂ ਦਰਿਆਵਾਂ ਦੇ ਵਿੱਚ ਲਾਸ਼ਾਂ ਹੀ ਲਾਸ਼ਾਂ ਸੀ, ਚਾਰ ਚਫੇਰੇ ਇੱਕ ਮੁਸ਼ਕ ਹੀ ਮੁਸ਼ਕ ਸੀ। ਔਰ ਇਹ ਸਾਰਾ ਕੁਝ ਆਪਣੇ ਆਪ ਨਹੀਂ ਸੀ ਹੋਇਆ। ਜਦੋਂ ਦੇਸ਼ ਦੇ ਦੋ ਟੋਟੇ ਕੀਤੇ ਗਏ ਤਾਂ ਇੱਕ ਗਹਿਰੀ ਤੇ ਡੂੰਘੀ ਸਾਜ਼ਿਸ਼ ਸੀ। ਕਿਹਨਾਂ ਦੀ? ਅੰਗਰੇਜ਼ਾਂ ਦੀ ਵੀ ਤੇ ਕੁਰਸੀ ਦੇ ਭੁੱਖੇ ਲੀਡਰਾਂ ਦੀ ਵੀ। ਅੰਗਰੇਜ਼ਾਂ ਨੂੰ ਪਤਾ ਸੀ ਕਿ ਅਸੀਂ ਜਦ ਹੁਣ ਸੱਤਾ ਤੋਂ ਲਾਂਭੇ ਹੋਣਾ ਜਾਂ ਪਰਦੇ ਪਿੱਛੇ ਜਾਣਾ ਹੈ ਤਾਂ ਇਹ ਬਹੁਤ ਵੱਡਾ ਦੇਸ਼ ਹੈ, ਵਿਸ਼ਾਲ, ਇਹਨੂੰ ਵੱਡਾ ਨਹੀਂ ਛੱਡ ਕੇ ਜਾਣਾ ਚਾਹੀਦਾ, ਇਹਨੂੰ ਛੋਟੇ ਟੁਕੜਿਆਂ 'ਚ ਵੰਡ ਕੇ ਜਾਣਾ ਚਾਹੀਦਾ ਹੈ ਤਾਂ ਕਿ ਇੰਨਾ ਕਮਜ਼ੋਰ ਹੋਵੇ ਕਿ ਅਸੀਂ ਦੋਨਾਂ ਟੁਕੜਿਆਂ ਦੇ ਉੱਪਰ ਫਿਰ ਵੀ ਆਪਣਾ ਰੋਬ ਜਮਾਉਂਦੇ ਰਹੀਏ। ਤਾਂ ਇਸ ਕਰਕੇ ਅੰਗਰੇਜ਼ ਇਹਨੂੰ ਵੰਡਣਾ ਹੀ ਚਾਹੁੰਦੇ ਸੀ। ਤੇ ਕੁਰਸੀ ਦੇ ਭੁੱਖੇ ਲੀਡਰ, ਕੁਝ ਲੀਡਰਾਂ ਨੇ ਸਾਡੇ ਮੁਸਲਮ ਭਾਈਚਾਰੇ ਨੂੰ ਇਹ ਝੂਠ ਜਚਾਇਆ ਵੀ ਜੇ ਆਪਣਾ ਦੇਸ਼ ਵੱਖਰਾ ਬਣ ਜੇ ਤਾਂ ਲਹਿਰਾਂ ਬਹਿਰਾਂ ਹੋ ਜਾਣਗੀਆਂ, ਤੁਹਾਡੀ ਜ਼ਿੰਦਗੀ ਸਵਰਗ ਬਣ ਜੇਗੀ, ਕਮਾਲਾਂ ਹੋ ਜਾਣਗੀਆਂ, ਗਰੀਬੀ ਖਤਮ ਹੋ ਜਾਏਗੀ, ਬੇਰੁਜ਼ਗਾਰੀ ਖਤਮ ਹੋ ਜਾਏਗੀ। ਇਸੇ ਤਰ੍ਹਾਂ ਹਿੰਦੁਸਤਾਨ ਬਣਾਉਣ ਦੇ ਨਾਂ ਤੇ ਇੱਥੋਂ ਦੇ ਕੁਰਸੀਆਂ ਦੇ ਭੁੱਖੇ ਲੀਡਰਾਂ ਨੇ ਸਾਡੇ ਬਹੁ ਗਿਣਤੀ ਹਿੰਦੂ ਭਾਈਚਾਰੇ ਨੂੰ ਸੁਪਨੇ ਬਣਾਏ ਵੀ ਜੇ ਆਪਾਂ ਮੁਸਲਮਾਨਾਂ ਨਾਲੋਂ ਵੱਖਰੇ ਹੋ ਜਾਈਏ ਤਾਂ ਫਿਰ ਬਹੁਤ ਕਮਾਲ ਹੋ ਜਾਏਗੀ, ਤੁਹਾਡੀ ਜ਼ਿੰਦਗੀ ਸਵਰਗ ਬਣ ਜਾਏਗੀ, ਗਰੀਬੀ ਖਤਮ ਹੋ ਜਾਏਗੀ, ਆਪਣਾ ਦੇਸ਼ ਹੋਏਗਾ, ਬੇਰੁਜ਼ਗਾਰੀ ਖਤਮ, ਤੰਗੀਆਂ ਖਤਮ, ਨਜ਼ਾਰੇ ਹੀ ਨਜ਼ਾਰੇ ਹੋਣਗੇ। ਦੋਵਾਂ ਦੇਸ਼ਾਂ ਦੇ ਆਮ ਮਿਹਨਤੀ ਲੋਕਾਂ ਨੂੰ ਚਲਾਕ ਲੀਡਰਾਂ ਨੇ ਐਦਾਂ ਦੇ ਝੂਠੇ ਸੁਪਨੇ ਤੇ ਭਰਮ ਦਿਖਾਏ ਤੇ ਅੰਗਰੇਜ਼ ਪਹਿਲਾਂ ਹੀ ਚਾਹੁੰਦੇ ਸੀ ਤੇ ਲਕੀਰ ਮਾਰ ਕੇ ਟੁਕੜੇ ਕੀਤੇ ਗਏ। ਫਿਰ ਫਿਰ ਉਹਦਾ ਕੋਈ ਸਿਸਟਮ ਨਹੀਂ ਬਣਾਇਆ ਗਿਆ ਵੀ ਲੋਕ ਕਿਵੇਂ ਇਧਰੋਂ ਉਧਰ ਤੇ ਉਧਰੋਂ ਇੱਧਰ ਜਾਣਗੇ। ਬਸ ਧਾਰਮਿਕ ਨਫ਼ਰਤ ਫੈਲਾਈ ਗਈ, ਅੱਗਾਂ ਲਵਾਈਆਂ ਗਈਆਂ, ਲੱਖਾਂ ਪਰਿਵਾਰ ਉਜਾੜੇ ਗਏ। ਛੋਟੀ ਗੱਲ ਨਹੀਂ ਹੈ, ਸਿਰਫ ਤਿੰਨ ਦਿਨਾਂ ਦੇ ਵਿੱਚ ਵੀਹ ਲੱਖ ਤੋਂ ਵੱਧ ਲੋਕ ਧਾਰਮਿਕ ਨਫ਼ਰਤ ਤੇ ਵੰਡ ਦੀ ਭੇਟ ਚੜੇ, ਜਿਹੜੇ ਇੱਕ ਦਿਨ ਪਹਿਲਾਂ ਬੋਹੜ ਥੱਲੇ ਬੈਠ ਕੇ ਇਕੱਠੇ ਤਾਸ਼ ਖੇਡ ਰਹੇ ਸੀ, ਜਿਹੜੀਆਂ ਬੀਬੀਆਂ ਇੱਕ ਦਿਨ ਪਹਿਲਾਂ ਇਕੱਠੀਆਂ ਇੱਕ ਦੂਜੇ ਤੋਂ ਚਾਦਰਾਂ ਕੱਢਣ ਦੇ ਨਮੂਨੇ ਲੈ ਰਹੀਆਂ ਸੀ, ਜਿਹੜੇ ਬਾਲ ਇੱਕ ਦਿਨ ਪਹਿਲਾਂ ਗਲੀ 'ਚ ਇਕੱਠੇ ਖੇਡ ਰਹੇ ਸੀ, ਜਿਹੜੇ ਖੇਤ ਦੇ ਵਿੱਚ ਹਲ ਵਾਹੁਣ ਦੇ ਲਈ ਇੱਕ ਦਿਨ ਪਹਿਲਾਂ ਇੱਕ ਦੂਜੇ ਤੋਂ ਬਲਦ ਮੰਗ ਕੇ ਲੈ ਕੇ ਗਏ ਸੀ, ਉਹ ਸਾਰੇ ਖੂਨ ਦੇ ਪਿਆਸੇ ਬਣਾ ਦਿੱਤੇ ਗਏ। ਭੋਲੀ ਭਾਲੀ ਜਨਤਾ ਨੂੰ ਸਮਝ ਹੀ ਨਹੀਂ ਆਉਣ ਦਿੱਤੀ ਗਈ ਦੋਸਤ ਕੌਣ ਹੈ ਤੇ ਦੁਸ਼ਮਣ ਕੌਣ ਹੈ। ਇਸ ਤਰ੍ਹਾਂ ਇਹ ਨਫ਼ਰਤ ਦੀ ਗੇਮ ਖੇਡੀ ਗਈ ਤੇ ਫਿਰ ਉੱਨੀ ਸੌ ਸੰਤਾਲੀ ਵੇਲੇ ਉਹ ਕਹਿਰ ਵਾਪਰਿਆ। ਪੰਦਰਾਂ ਅਗਸਤ, ਚੌਦਾਂ ਅਗਸਤ ਤੇ ਪੰਦਰਾਂ ਅਗਸਤ ਸੱਚਮੁੱਚ ਕਹਿਰ ਦੇ ਦਿਨ ਸੀਗੇ। ਬਹੁਤ ਵੱਡਾ ਕਹਿਰ, ਆਫਤ।
ਮੇਰੇ ਦਾਦੇ ਤੋਂ ਮੈਂ ਸੁਣਦਾ ਰਿਹਾ, ਅਸੀਂ ਵੀ ਪਾਕਿਸਤਾਨ ਤੋਂ ਉੱਜੜ ਕੇ ਆਏ ਹਾਂ। ਮੇਰੇ ਪਿਓ, ਮੇਰੇ ਤਾਏ, ਮੇਰੇ ਬਾਪੂ ਹੋਰੀ ਦੱਸਦੇ ਨੇ ਕਿ ਮੱਝਾਂ ਵੀ ਉਵੇਂ ਛੱਡਣੀਆਂ ਪਈਆਂ, ਇੱਥੋਂ ਤੱਕ ਕਿ ਕੱਪੜੇ ਵੀ ਤਾਰਾਂ ਤੋਂ ਉਤਾਰਨ ਦਾ ਟਾਈਮ ਨਹੀਂ ਮਿਲਿਆ ਜਿਹੜੇ ਸੁੱਕਣੇ ਪਾਏ ਹੋਏ ਸੀ। ਇੱਥੋਂ ਤੱਕ ਕਿ ਆਂਢ ਗੁਆਂਢ ਦੇ ਵਿੱਚੋਂ ਜਿਹੜੇ ਕੋਈ ਵਿਅਕਤੀ ਖੇਤ ਗਏ ਹੋਏ ਸੀ, ਉਹਨਾਂ ਨੂੰ ਉਡੀਕਣ ਦਾ ਟਾਈਮ ਵੀ ਨਹੀਂ ਮਿਲਿਆ। ਬਹੁਤ ਸਾਰੇ ਲੋਕਾਂ ਨੂੰ ਆਪਣੀਆਂ ਧੀਆਂ ਤੇ ਭੈਣਾਂ ਇਸ ਕਰਕੇ ਆਪੇ ਕਤਲ ਕਰਨੀਆਂ ਪਈਆਂ ਵੀ ਨਾਲੇ ਤਾਂ ਚੁੱਕ ਕੇ ਲੈ ਜਾਣਗੇ, ਖੇਹ ਖਰਾਬਾ ਕਰਨਗੇ, ਬਲਾਤਕਾਰ ਕਰਨਗੇ ਤੇ ਮਾਰ ਉਹਨਾਂ ਫਿਰ ਵੀ ਦੇਣੀ ਹੈ, ਇਸ ਕਰਕੇ ਆਪੇ ਮਾਰ ਦਿੱਤੀਆਂ। ਬਹੁਤ ਸਾਰੀਆਂ ਅਣਖੀ ਧੀਆਂ ਭੈਣਾਂ ਨੇ ਆਪੇ ਖੂਹਾਂ 'ਚ ਛਾਲਾਂ ਮਾਰ ਕੇ ਆਪਣੀਆਂ ਜਾਨਾਂ ਦਿੱਤੀਆਂ, ਕਿਉਂਕਿ ਖੂਨ ਦੇ ਪਿਆਸੇ ਬਣਾ ਦਿੱਤੇ ਗਏ ਸੀ। ਲੋਕਾਂ ਦਾ ਕੋਈ ਕਸੂਰ ਨਹੀਂ ਸੀ। ਲੋਕ ਤਾਂ ਰਿਸ਼ਤੇਦਾਰਾਂ ਨਾਲੋਂ ਵੀ ਵੱਧ ਇਕੱਠੇ ਰਹਿੰਦੇ ਸੀ। ਉਹੀ ਸਾਡਾ ਮੁਸਲਮਾਨ ਭਾਈਚਾਰਾ, ਹਿੰਦੂ ਤੇ ਸਿੱਖ ਭਾਈਚਾਰਾ, ਲੋਕਾਂ ਦਾ ਕਸੂਰ ਨਹੀਂ ਸੀ। ਕਸੂਰ ਸਾਰੇ ਦਾ ਸਾਰਾ ਉਹਨਾਂ ਗੰਦੀਆਂ ਸਿਆਸਤਾਂ ਦਾ, ਕੁਰਸੀਆਂ ਦੇ ਭੁੱਖੇ ਲੀਡਰਾਂ ਦਾ ਸੀ, ਜਿਨ੍ਹਾਂ ਨੇ ਬਾਅਦ ਦੇ ਵਿੱਚ ਦੋ ਦੇਸ਼ ਬਣਾ ਕੇ ਕੁਰਸੀਆਂ ਮਾਣੀਆਂ, ਰਾਜ ਕੀਤੇ, ਪਰ ਲੋਕਾਂ ਦੀ ਜ਼ਿੰਦਗੀ 'ਚ ਭੋਰਾ ਸੁਧਾਰ ਨਹੀਂ ਆਇਆ। ਭਾਰਤ ਵੇਖ ਲਓ, ਅੱਜ ਦਾ ਹਿੰਦੁਸਤਾਨ ਵੇਖ ਲਓ ਤੇ ਅੱਜ ਦਾ ਪਾਕਿਸਤਾਨ ਵੇਖ ਲਓ, ਗਰੀਬੀ ਦੋਵਾਂ ਥਾਵਾਂ ਤੇ ਬਹੁਤ, ਬੇਰੁਜ਼ਗਾਰੀ ਦੋਵਾਂ ਥਾਵਾਂ ਤੇ ਬਹੁਤ, ਤੰਗੀਆਂ ਦੋਨਾਂ ਥਾਵਾਂ ਤੇ ਬਹੁਤ, ਅੰਧ ਵਿਸ਼ਵਾਸ ਬਹੁਤ, ਅਮੀਰ ਗਰੀਬ ਦਾ ਪਾੜਾ ਬਹੁਤ, ਧਨ ਦੀ ਕਾਣੀ ਵੰਡ ਬਹੁਤ, ਅੰਧ ਵਿਸ਼ਵਾਸ ਬਹੁਤ, ਜਾਤ ਪਾਤ ਬਹੁਤ, ਭ੍ਰਿਸ਼ਟਾਚਾਰ ਬਹੁਤ। ਧਨ ਕੁਝ ਲੋਕਾਂ ਦੇ ਹੱਥਾਂ 'ਚ ਇਕੱਠਾ ਹੋ ਰਿਹਾ ਹੈ, ਪਾਕਿਸਤਾਨ 'ਚ ਵੀ ਤੇ ਹਿੰਦੁਸਤਾਨ 'ਚ ਵੀ। ਇਸੇ ਤਰ੍ਹਾਂ ਕਿੰਨੇ ਹੀ ਦੇਸ਼ਾਂ ਦੇ ਵਿੱਚ ਧਰਮ ਦੇ ਨਾਂ ਤੇ ਲੋਕਾਂ ਨੂੰ ਸੁਪਨੇ ਦਿਖਾਏ ਗਏ ਵੀ ਜੇ ਆਪਾਂ ਧਰਮ ਦੇ ਨਾਂ ਤੇ ਵੱਖਰਾ ਦੇਸ਼ ਬਣਾ ਲਈਏ ਤਾਂ ਲਹਿਰਾਂ ਬਹਿਰਾਂ ਹੋ ਜਾਣਗੀਆਂ। ਅੱਜ ਵੀ ਸਾਡੇ ਭਾਰਤ ਤੇ ਪੰਜਾਬ ਦੇ ਵਿੱਚ ਕੁਝ ਲੋਕ ਅਜੇ ਵੀ ਧਰਮ ਦੇ ਨਾਂ ਤੇ ਇਸ ਤੋਂ ਵੀ ਛੋਟੇ ਟੁਕੜੇ ਵੰਡਣ ਦਾ ਸੁਪਨਾ ਦਿਖਾਉਂਦੇ ਨੇ, ਪਰ ਹੋਣਾ ਆਹੀ ਹਾਲ ਹੈ। ਰਾਜ ਕੁਝ ਅਮੀਰ ਜ਼ਗੀਰਦਾਰ ਕਰਦੇ ਨੇ, ਕੁਝ ਪੂੰਜੀਪਤੀ ਕਰਦੇ ਨੇ ਤੇ ਬਾਕੀ ਜਨਤਾ, ਉਹ ਚਾਹੇ ਅੰਗਰੇਜ਼ਾਂ ਦੇ ਰਾਜ ਸੀ ਤੇ ਚਾਹੇ ਅੱਜ ਪਾਕਿਸਤਾਨ ਤੇ ਹਿੰਦੁਸਤਾਨ ਦੇ ਰਾਜ 'ਚ ਹੈ, ਆਮ ਜਨਤਾ ਦੀ ਦਸ਼ਾ ਕਦੇ ਨਹੀਂ ਸੁਧਰੀ। ਜੇ ਕੋਈ ਹੋਰ ਸਥਾਨ ਵੀ ਬਣਾ ਦਿੱਤਾ ਜਾਏਗਾ ਤਾਂ ਉੱਥੇ ਵੀ ਨਹੀਂ ਸੁਧਰੇਗੀ, ਕਿਉਂਕਿ ਸੁਧਾਰਨ ਦੀ ਲੋੜ ਸਿਸਟਮ ਹੈ।
ਟੁਕੜਿਆਂ 'ਚ ਵੰਡਣ ਦੀ ਲੋੜ ਨਹੀਂ ਗੀ, ਸਿਸਟਮ ਸੁਧਾਰਨ ਦੀ ਲੋੜ ਹੈ। ਪਰ ਇਹ ਗੱਲ ਕਦੀ ਨਾ ਕਿਸੇ ਨੇ ਸਮਝਾਈ ਹੈ, ਨਾ ਸਮਝਣ ਦਾ ਕਿਸੇ ਨੇ ਯਤਨ ਕੀਤਾ। ਦੇਖੋ, ਤੁਸੀਂ ਕਹਿੰਦੇ ਹੋ ਕਿ ਦੇਸ਼ ਆਜ਼ਾਦ ਹੋ ਗਿਆ, ਨਹੀਂ ਮੰਨਦੇ ਸਾਡੇ ਉਹ ਬੇਬੇ ਬਾਪੂ ਜਿਹੜੇ ਉੱਜੜ ਕੇ ਉਧਰ ਗਏ ਜਾਂ ਉਧਰੋਂ ਇੱਧਰ ਆਏ, ਉਹ ਨਹੀਂ ਮੰਨਦੇ ਕਿ ਇਹ ਆਜ਼ਾਦੀ ਦਿਹਾੜਾ। ਜਦੋਂ ਮੈਂ ਵੇਖਦਾ ਤਾਂ ਮੇਰੀ ਬੁੱਧੀ ਵੀ ਇਹ ਕਹਿੰਦੀ ਹੈ ਕਿ ਜੇਕਰ ਅੱਜ ਅੰਗਰੇਜ਼ ਵੀ ਹੁੰਦੇ ਤਾਂ ਜਿਹੋ ਜੀ ਤਰੱਕੀ ਅੱਜ ਹੋਈ ਹੈ, ਇਹ ਜੀ ਤਾਂ ਉਹਨਾਂ ਨੇ ਵੀ ਕਰ ਦੇਣੀ ਸੀ। ਅੰਗਰੇਜ਼ਾਂ ਨੇ ਉਦੋਂ ਰੇਲਾਂ ਲੈ ਆਂਦੀਆਂ ਸੀ, ਬਿਜਲੀ ਵੀ ਅੰਗਰੇਜ਼ਾਂ ਨੇ ਸ਼ੁਰੂ ਕਰ ਦਿੱਤੀ ਸੀ, ਪੁਲ ਵੀ ਉਹ ਬਣਾ ਰਹੇ ਸੀ। ਇਹੋ ਜੀ ਤਾਂ ਬਥੇਰੀ ਤਰੱਕੀ ਅੰਗਰੇਜ਼ ਵੀ ਕਰੀ ਜਾਂਦੇ ਸੀ। ਕੀ ਲੋਕਾਂ ਦੇ ਜੀਵਨ ਪੱਧਰ 'ਚ ਤਰੱਕੀ ਆਈ? ਕੀ ਗਰੀਬੀ ਘਟੀ? ਬੇਰੁਜ਼ਗਾਰੀ ਘਟੀ? ਕਰਜ਼ੇ ਘਟੇ? ਭ੍ਰਿਸ਼ਟਾਚਾਰ ਘਟਿਆ? ਜਾਤੀ ਪਾਤੀ ਨਫ਼ਰਤ ਘਟੀ? ਅੰਧ ਵਿਸ਼ਵਾਸ ਘਟੇ? ਨਹੀਂ ਘਟੇ। ਤਾਂ ਫਿਰ ਜਿਹੜੀ ਤਰੱਕੀ ਅੱਜ ਇਹ ਸਰਕਾਰਾਂ ਦੱਸ ਰਹੀਆਂ ਨੇ ਕਿ ਅਸੀਂ ਪੁਲ ਬਣਾਤੇ, ਅਸੀਂ ਅਸੀਂ ਆਹ ਕਰਤਾ, ਸੜਕਾਂ ਬਣਾਤੀਆਂ, ਕੁਝ ਲੋਕ ਕਹਿੰਦੇ ਨੇ ਕਿ ਏਦੂੰ ਤਾਂ ਵੱਧ ਹੀ ਅੰਗਰੇਜ਼ਾਂ ਨੇ ਬਣਾ ਦੇਣੀਆਂ ਸੀ। ਇਹ ਕੋਈ ਤਰੱਕੀ ਨਹੀਂ ਹੈਗੀ। ਸੋ ਜਿਹੜੇ ਬੇਬੇ ਬਾਪੂ ਅੱਜ ਵੀ ਇਹ ਹੂਕ ਲੈ ਕੇ ਬੈਠੇ ਨੇ ਕਿ ਆਜ਼ਾਦੀ ਨਹੀਂ ਸੀ ਆਈ, ਉਜਾੜਾ ਹੋਇਆ ਸੀ, ਤੁਹਾਨੂੰ ਕੀ ਲੱਗਦਾ ਹੈ ਉਹ ਗਲਤ ਕਹਿ ਰਹੇ ਨੇ? ਉਹ ਝੂਠ ਬੋਲ ਰਹੇ ਨੇ? ਮੈਨੂੰ ਨਹੀਂ ਲੱਗਦਾ। ਮੈਨੂੰ ਲੱਗਦਾ ਹੈ ਉਹਨਾਂ ਦੀ ਗੱਲ ਆਪਣੀ ਥਾਂ ਤੇ ਬਿਲਕੁਲ ਸਹੀ ਹੈ। ਇੰਨਾ ਉਜਾੜਾ ਹੋ ਕੇ ਜੇ ਲੋਕਾਂ ਨੂੰ ਕੁਝ ਬਿਹਤਰ ਮਿਲਦਾ, ਅੱਜ ਸਾਡੀ ਪਾਰਲੀਮੈਂਟ ਸਰਕਾਰਾਂ ਹਿੱਕ ਤੇ ਹੱਥ ਮਾਰ ਕੇ ਦਾਅਵਾ ਕਰਦੀਆਂ ਨੇ ਕਿ ਪਚਾਸੀ ਕਰੋੜ ਲੋਕਾਂ ਨੂੰ ਅਸੀਂ ਆਟਾ ਦਾਲ ਦੇ ਰਹੇ ਹਾਂ। ਕਿੰਨੀ ਸ਼ਰਮਨਾਕ ਗੱਲ ਹੈ ਕਿ ਦੇਸ਼ ਦੀ ਅੱਧੇ ਤੋਂ ਵੱਧ ਆਬਾਦੀ ਨੂੰ ਅਜੇ ਤੱਕ ਆਪਣੇ ਪੈਰਾਂ ਸਿਰ ਨਹੀਂ ਕੀਤਾ ਜਾ ਸਕਿਆ। ਕੀ ਇਹ ਆਜ਼ਾਦੀ ਹੈ? ਜੇ ਆਜ਼ਾਦੀ ਆਈ ਹੁੰਦੀ ਤਾਂ ਅੱਜ ਹਰ ਇੱਕ ਘਰ ਦੇ ਧੀਆਂ ਪੁੱਤ ਵੀਜ਼ੇ ਲਵਾ ਕੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਨਿਕਲ ਜਾਣਾ ਚਾਹੁੰਦੇ ਨੇ। ਜੇ ਆਜ਼ਾਦੀ ਆਈ ਹੁੰਦੀ ਤਾਂ ਇੱਥੋਂ ਕੋਈ ਵੀ ਜਾਣ ਦੀ ਕੋਸ਼ਿਸ਼ ਨਾ ਕਰਦਾ। ਸਾਰਿਆਂ ਦੀ ਜ਼ਿੰਦਗੀ 'ਚ ਖੁਸ਼ੀਆਂ ਹੁੰਦੀਆਂ, ਸਭ ਨੂੰ ਇੱਥੇ ਰੁਜ਼ਗਾਰ ਮਿਲਦੇ, ਕੋਈ ਇੰਨਾ ਤੰਗ ਨਾ ਹੁੰਦਾ ਕਿ ਆਪਣਾ ਦੇਸ਼ ਛੱਡ ਕੇ ਬਗਾਨੇ ਮੁਲਕ ਜਾਣ ਦੀ ਕੋਸ਼ਿਸ਼ ਕਰਦਾ। ਇੱਕ ਸਾਲ ਦੇ ਵਿੱਚ ਲੱਖਾਂ ਧੀਆਂ ਪੁੱਤ ਬਾਹਰ ਜਾ ਰਹੇ ਨੇ, ਇੱਥੇ ਉਹੀ ਰਹਿ ਰਹੇ ਨੇ ਜਿਹਦਾ ਦਾਅ ਨਹੀਂ ਲੱਗ ਰਿਹਾ, ਬਾਕੀ ਸਾਰੇ ਨਿਕਲ ਜਾਣਾ ਚਾਹੁੰਦੇ ਨੇ। ਅਮਰੀਕਾ, ਕੈਨੇਡਾ, ਆਸਟ੍ਰੇਲੀਆ ਉਹ ਫਿਰ ਵੀ ਕਿਸੇ ਹੱਦ ਤੱਕ ਆਜ਼ਾਦ ਨੇ। ਨਿਸ਼ਾਨੀ ਇਹ ਆ ਕਿ ਕਦੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਚੋਂ ਉੱਥੋਂ ਦੇ ਗੋਰੇ ਇੱਥੇ ਕੰਮ ਕਰਨ ਆਉਂਦੇ ਨੇ? ਨਹੀਂ ਆਉਂਦੇ। ਮਿੱਟੀ, ਪਾਣੀ, ਹਵਾ ਲਗਭਗ ਧਰਤੀ ਤੇ ਸੇਮ ਹੀ ਆ।
ਪਰ ਇੰਨੀ ਉਪਜਾਊ ਧਰਤੀ ਹੈ ਸਾਡੀ, ਇੰਨੇ ਮਿਹਨਤੀ ਲੋਕ ਨੇ, ਪਰ ਫਿਰ ਵੀ ਇੱਥੋਂ ਦੇ ਸਿਸਟਮ ਨੇ ਬੁਰੀ ਹਾਲਾਤ 'ਚ ਰੱਖੇ ਹੋਏ ਨੇ। ਨੌਕਰੀਆਂ ਨਹੀਂ, ਰੁਜ਼ਗਾਰ ਨਹੀਂ, ਗਰੀਬੀ ਬਹੁਤ, ਸਾਰਾ ਧਨ ਦੌਲਤ ਕੁਝ ਕੁ ਦੇ ਹੱਥਾਂ 'ਚ ਇਕੱਠਾ ਹੋ ਰਿਹਾ ਤੇ ਬਾਕੀ ਸਾਰੇ ਹਾਸ਼ੀਏ ਤੇ ਨੇ। ਕਿਹੜੀ ਚੀਜ਼ ਤੋਂ ਆਜ਼ਾਦੀ ਆਈ? ਇਹ ਸਵਾਲ ਪੁੱਛ ਰਹੀ ਹੈ ਉਹ ਪੀੜ੍ਹੀ ਜਿਹੜੀ ਉੱਨੀ ਸੌ ਸੰਤਾਲੀ ਚ ਉੱਜੜ ਕੇ ਇਧਰੋਂ ਉਧਰ ਤੇ ਉਧਰੋਂ ਇੱਧਰ ਗਈ ਸੀ। ਤੁਹਾਨੂੰ ਕੀ ਲੱਗਦਾ ਹੈ? ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ।